ਭ੍ਰਿਸ਼ਟਾਚਾਰ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਵਿਜੀਲੈਂਸ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਬਰਨਾਲਾ ਦੇ ਵਿੱਚ ਫਾਇਰ ਅਫਸਰ ਨੂੰ 40,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਗਿਆ। ਦਰਅਸਲ ਫਾਇਰ ਅਫਸਰ ਨੇ ਬਰਨਾਲਾ ਦੀ ਅਨਾਜ ਮੰਡੀ ਦੇ ਸਾਹਮਣੇ ਇੱਕ ਹੋਟਲ ਦੇ ਨਿਰਮਾਣ ਦੇ ਲਈ ਐਨਓਸੀ ਜਾਰੀ ਕਰਨੀ ਸੀ ਤੇ ਇਸ ਦੇ ਬਦਲੇ ਉਸ ਵੱਲੋਂ 50,000 ਰੁਪਏ ਦੀ ਰਿਸ਼ਵਤ ਮੰਗੀ ਗਈ ਸੀ, ਲੇਕਿਨ ਸੌਦਾ 40,000 ਰੁਪਏ ਵਿੱਚ ਤੈਅ ਹੋਇਆ ਸੀ ਤੇ ਰਿਸ਼ਵਤ ਲੈਂਦਿਆਂ ਹੋਇਆਂ ਫਾਇਰ ਅਫਸਰ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਕੇਸ ਦਰਜ ਕਰਕੇ ਵਿਜੀਲੈਂਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਤਰਸੇਮ ਸਿੰਘ ਇਹਦਾ ਨਾਮ ਹੈ ਜੀ। ਇਹ ਫਾਇਰ ਅਫਸਰ ਬਰਨਾਲਾ ਵਿਖੇ ਪੋਸਟਡ ਆ ਬੰਦਾ। ਇਹਦੇ ਕੋਲੇ ਹਰਦੇਵ ਸਿੰਘ ਸਾਡੇ ਜਿਹੜੇ ਹੈਗੇ ਨੇ ਐਪਲੀਕੈਂਟ, ਮਤਲਬ ਕੰਪਲੇਂਟੈਂਟ, ਉਹ ਗਏ ਸੀ ਐਨਓਸੀ ਲੈਣ ਬਦਲੇ। ਐਨਓਸੀ ਜਾਰੀ ਕਰਨ ਬਦਲੇ ਇਸ ਬੰਦੇ ਨੇ 50,000 ਰੁਪਏ ਉਹਦੇ ਵਿੱਚੋਂ ਮੰਗ ਰੱਖੀ ਸੀ ਉਹਨਾਂ ਤੋਂ ਜੀ। ਉਹਨਾਂ ਨੇ ਕਿਹਾ ਵੀ ਨਹੀਂ ਯਾਰ, ਇਹ ਗਲਤ ਹੈ, ਅਸੀਂ ਇੰਨੇ ਨਹੀਂ ਦੇ ਸਕਦੇ। ਇਹ ਬੰਦਾ ਫਿਰ ਕਹਿੰਦਾ ਵੀ 40,000 ਰੁਪਏ ਲਿਓ, ਤੁਹਾਨੂੰ ਫਿਰ ਐਨਓਸੀ ਜਾਰੀ ਕਰੂੰ। ਉਹਨਾਂ ਨੇ ਵੀ ਹੋਟਲ ਵਗੈਰਾ ਉੱਥੇ ਬਣਾਉਣਾ ਹੈ। ਉਹਦੇ ਬਦਲੇ ਮਤਲਬ 40,000 ਰੁਪਏ ਅੱਜ ਅਸੀਂ ਰੈੱਡ ਹੈਂਡਡ ਇਹਨੂੰ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਟਰੈਪ ਲੈਂਦੇ ਗ੍ਰਿਫਤਾਰ ਕਰ ਲਿਆ ਜੀ।
ਜੋ ਕੰਪਲੇਂਟੈਂਟ ਹੈ ਸਰ, ਉਹ ਕਿੱਥੋਂ ਦੇ ਰਹਿਣ ਵਾਲੇ ਸੀ ਸਰ? ਉਹਨਾਂ ਦਾ ਕੀ ਗੱਲਬਾਤ?
ਫੋਨ ਕਰ ਦੂੰ, ਫੋਨ ਕਰ ਇੱਕ ਮਿੰਟ, ਫੋਨ ਬੰਦ ਕਰ।
ਇਹ ਸੁਨਾਮ ਦੇ ਨੇ ਜੀ।
ਹਾਂਜੀ ਸਰ, ਉਹ ਕਿੱਥੋਂ ਦੇ ਨੇ ਜੀ, ਕਿੱਥੋਂ ਦਾ ਮਸਲਾ ਸੀ?
ਇਹ ਸੁਨਾਮ ਦੇ ਨੇ ਜੀ, ਜਿਹੜੇ ਹਰਦੇਵ ਸਿੰਘ ਸੁਨਾਮ ਦੇ ਪ੍ਰੋਪਰ ਰੈਜ਼ੀਡੈਂਟ ਨੇ। ਇਹਨਾਂ ਨੇ ਦਾਣਾ ਮੰਡੀ ਦੇ ਸਾਹਮਣੇ ਇੱਥੇ ਕੋਈ ਪਰਚੇਜ ਕੀਤਾ ਪਲਾਟ ਜੀ, ਉੱਥੇ ਹੋਟਲ ਬਣਾ ਰਹੇ ਸੀ ਜਾਣੀ। ਉਹ ਹੋਟਲ ਦੀ ਇਹ ਸ਼ਰਤ ਆ ਵੀ ਪਹਿਲਾਂ ਫਾਇਰ ਐਨਓਸੀ ਪ੍ਰਾਪਤ ਕਰੋ ਜੀ ਤੁਸੀਂ। ਉਹ ਤਾਂ ਇਹਨਾਂ ਦਾ ਲਿੰਕ ਚ ਆਏ। ਉਹਨੇ ਮਤਲਬ 50,000 ਰੁਪਏ ਇਹਨਾਂ ਤੋਂ ਡਿਮਾਂਡ ਕੀਤੀ, 40,000 ਰੁਪਏ ਆਪਾਂ ਰੈੱਡ ਹੈਂਡਡ ਇਹਨਾਂ ਨੂੰ ਅੱਜ ਟਰੈਪ ਕਰਦੇ ਅਰੈਸਟ ਕੀਤਾ ਜੀ।
ਇਹ ਬਰਨਾਲੇ ਡਿਊਟੀ ਤੇ ਤੈਨਾਤ?
ਹਾਂਜੀ, ਬਰਨਾਲੇ ਫਾਇਰ ਅਫਸਰ ਬਰਨਾਲਾ ਵਿਖੇ ਤੈਨਾਤ ਨੇ ਜੀ ਇਹ।
ਬਰਾਮਦੀ ਹੋਈ ਸਰ?
ਹਾਂ, 40,000 ਰੁਪਏ ਮੌਕੇ ਤੋਂ ਬਰਾਮਦ ਹੋ ਗਏ ਜੀ। ਜ਼ਿਲ੍ਹੇ ਦੇ ਇੰਚਾਰਜ ਨੇ, ਜ਼ਿਲ੍ਹਾ ਫਾਇਰ ਅਫਸਰ ਨੇ।
ਅਗਲੀ ਕਾਰਵਾਈ ਸਰ?
ਅਗਲੀ ਹੁਣ ਐਫਆਈਆਰ ਲੌਜ ਕਰਕੇ ਜੀ ਕੱਲ੍ਹ ਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਰਿਮਾਂਡ ਲਵਾਂਗੇ। ਜੋ ਵੀ ਅੱਗੇ ਤਫਤੀਸ਼ ਚ ਆਊਗਾ, ਉਸ ਅਨੁਸਾਰ ਫਿਰ ਜੁਰਮ 'ਚ ਵਾਧਾ ਕਰਾਂਗੇ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।